ਤੁਹਾਨੂੰ ਦੱਸ ਦਈਏ, ਪਹਿਲਾਂ ਬਣਾਉਣਾ ਆਪਾਂ juice ਨਵੇਂ juicer ਵਿੱਚ, ਫਿਰ ਆਪਾਂ ਆਪਣੇ ਪਿੰਡ ਖੁੱਲੇ ਹੈਗੇ ਆ ਸ਼੍ਰੀ ਅਖੰਡ ਪਾਠ ਸਾਹਿਬ ਦਾ ਪਾਠ ਸਰਬੱਤ ਦੇ ਭਲੇ ਪਿੰਡ ਵਾਸਤੇ, ਤੇ ਆਪਾਂ ਫਿਰ ਉੱਥੇ ਚੱਲਦੇ ਆਂ। ਪਹਿਲਾਂ ਆਪਾਂ juice ਬਣਾਉਂਦੇ ਹਾਂ, ਫਿਰ ਚੱਲਦੇ ਉੱਥੇ, ਉੱਥੋਂ ਹੀ ਆਪਾਂ ਤੁਹਾਨੂੰ ਕੁਝ ਦ੍ਰਿਸ਼ ਦਿਖਾਉਂਦੇ ਹਾਂ। ਰੌਣਕ ਮੇਲਾ, ਆਜੋ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦੇ ਨਵੇਂ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਜਿਹੜਾ ਅੱਜ ਦਾ ਵਲੌਗ ਆ ਬੜਾ ਹੀ ਸੋਹਣਾ ਬਣਾਉਣਾ ਆਪਾਂ ਅੱਜ, ਕਿਉਂਕਿ ਆਪਾਂ ਕੱਲ ਇੱਕ ਲੈ ਕੇ ਆਂਦਾ juicer ਛੋਟਾ ਜਿਹਾ, ਜਿਹੜਾ ਹੈਂਡ ਨਾਲ ਆਪਾਂ ਹੱਥ ਨਾਲ ਹੀ ਚਲਾ ਸਕਦੇ ਹਾਂ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤੇ ਮੈਂ ਲੈਣ ਆਇਆ ਸੀ ਕਿੰਨੂ, ਆਪਾਂ ਕਿੰਨੂ ਲੈ ਕੇ ਚੱਲੇ ਇੱਥੋਂ, ਆਪਣੇ ਨੇੜੇ ਵੀ ਮਿਲ ਜਾਂਦੇ ਆ ਤੇ ਰੇਹੜੀ ਲੱਗੀ ਹੁੰਦੀ, ਤੁਹਾਨੂੰ ਦਿਖਾਉਂਦੇ ਆ। ਤੇ ਆਪਾਂ ਲੈ ਕੇ ਚੱਲੇ ਕਿੰਨੂ, ਤੇ ਕਿੰਨੂ ਲੈ ਕੇ ਬਣਾਉਂਦੇ juice, ਤੁਹਾਨੂੰ ਦਿਖਾਉਂਦੇ ਆ ਤੇ ਨਾਲੇ ਤੁਹਾਨੂੰ ਵੀ ਪਿਆਉਂਦੇ ਆ। ਦੋਸਤੋ ਆਜੋ, ਬਣੇ ਰਹੋ ਮੇਰੇ ਨਾਲ, ਆਪਾਂ ਹੁਣ ਪਹਿਲਾਂ ਖਰੀਦ ਲਈਏ ਕਿੰਨੂ। ਤੇ ਆ ਲੈਣੇ ਕਿੰਨੂ ਇੱਥੋਂ।
ਚੱਲ ਦੇ ਟੁੱਟੇ ਦੇ ਦੇ ਦੇਈ ਮਾੜਾ ਛੇਰੀ।
ਕਿੰਨੂ ਰੇਟ ਕਰਤੇ ਬਾਈ?
ਹਾਂ ਬਾਈ, ਆਪਾਂ ਨੂੰ ਕੀ ਆ ਲੈ ਬਾਈ, ਸਰ ਗਿਆ, ਰਹਿਣ ਦੇ, ਸਰ ਗਿਆ ਬਾਈ। ਹਲੋ ਯਾਰ, ਢਾਈ ਕਿਲੋ ਸੌ ਦੇ ਆਪਾਂ ਨੂੰ ਪੰਜਾਹ ਲਿਆ ਪਾਉਣੀ। ਹੂੰ ਪੰਜਾਹ ਬਾਈ ਕੋਈ ਬਾਈ ਹੁਣ ਤਾਂ ਰੇਟ ਬਹੁਤ ਰੇਟ ਨਹੀਂ ਦਵਾਂਗੇ, ਕਿਲੋ ਦਾ ਫਰਕ ਹੋਊ।
ਸਾਰੇ ਤਿੰਨ ਦਿਨ ਦੇ, ਤੂੰ ਢਾਈ ਕਿਲੋ ਦੇਈ ਜਾਂਦਾ ਯਾਰ। ਅੱਛਾ ਜੀ, ਵੇਖ ਲਾ ਤਿੰਨ ਕਿਲੋ ਲਾ ਲਾ ਯਾਰ। ਆਪਾਂ ਇਸ ਕਿੱਲਾਂ ਨੂੰ ਦੱਸਿਆ ਤੇ ਟਾਇਰ ਲੱਗਾ ਥੱਲੇ ਆਪਣਾ ਜਮਾਂ, ਵੇਖਿਆ ਤਾਂ ਇਹ ਚ ਨਿਕਲੀ ਹਵਾ, ਪਰ ਬਾਈ ਕਹਿੰਦਾ ਵੀ ਪੈਂਚਰ ਤਾਂ ਹੈ ਨਹੀਂਗਾ ਤੇ ਟਿਊਬ ਪਾਉਣੀ ਪੈਣੀ, ਪਤਾ ਨਹੀਂ ਕੀ ਹਿਸਾਬ ਦਾ ਵਾ। ਮੈਂ ਟਿਊਬ ਪਵਾ ਲਾਂਗਾ, ਇੱਕ ਵਾਰੀ ਹਵਾ ਭਰ ਦੇ, ਫਿਰ ਕਿਸੇ ਦਿਨ ਪਵਾ ਲਾਂਗੇ। ਆਪਾਂ ਅੱਜ ਥੋੜੇ ਬਿਜ਼ੀ ਆ ਤਾਂ ਕਰਕੇ ਫਿਰ ਚਲੋ ਆਪਾਂ ਚੱਲਦੇ ਆ ਕਿੰਨੂ ਲੈਣ, ਗੱਡੀ ਭਰਾ ਲਈ ਹਵਾ ਆਪਾਂ। ਠੀਕ ਆ ਜੀ, ਮਿਲਦੇ ਅੱਗੇ। ਚੱਲ ਪਏ ਸ਼ਹਿਰ ਵੱਲ ਨੂੰ, ਇੱਕ ਤਾਂ ਰੇਟ ਨਹੀਂ ਬਣਿਆ ਭਾਈ ਦੇ ਨਾਲ ਆਪਣਾ, ਤੇ ਦੂਜਾ ਫਿਰ ਗੱਡੀ ਤੁਹਾਨੂੰ ਦੱਸਿਆ ਉੱਥੇ ਪੈਂਚਰ ਹੋ ਗਈ, ਮੈਂ ਵੇਖੀ ਨਹੀਂ ਘਰੋਂ ਤੁਰਨਾ, ਗੱਡੀ 'ਚ ਹਵਾ ਬਹੁਤ ਘੱਟ ਸੀ, ਫਿਰ ਪੈਂਚਰ ਲਵਾਇਆ ਆਪਾਂ, ਪੈਂਚਰ ਨਿਕਲਿਆ, ਹਵਾ ਨਿਕਲ ਗਈ, ਪਤਾ ਨਹੀਂ ਕਿਹੜੇ ਹਿਸਾਬ ਨਾਲ। ਤੇ ਆਪਾਂ ਚੱਲ ਪਏ ਸ਼ਹਿਰ ਵੱਲ ਨੂੰ। ਕਿੰਨੂ ਮੈਨੂੰ ਬਾਹਲੇ ਪਸੰਦ ਵੀ ਨਹੀਂ ਆਏ ਤੇ ਰੇਟ ਵੀ ਨਹੀਂ ਬਣਿਆ ਭਾਈ ਦੇ ਨਾਲ। ਮੈਂ ਅੱਜ ਮੈਂ ਵੀ ਬੁੜੀਆਂ ਨੂੰ ਰੇਟ ਕਰਕੇ ਦੇਖਾਂ, ਤੇ ਆਪਾਂ ਚੱਲੇ ਸ਼ਹਿਰ, ਉੱਥੋਂ ਲੈਣੇ ਕਿੰਨੂ, ਤੇ ਬਣੇ ਰਹੋ ਮੇਰੇ ਨਾਲ। ਲੋ ਜੀ, ਆ ਦੇਖੋ ਕਿੰਨੂ ਆਪਾਂ ਲੈ ਆਏ ਆ ਸ਼ਹਿਰ 'ਚ ਜਾ ਕੇ, ਤੇ ਹੁਣ ਬਣਾਉਣੇ ਆ juice ਆਪਾਂ। ਤੇ ਜਿਹੜੀ ਆਪਾਂ ਨਵਾਂ ਲਿਆਂਦਾ ਕੱਲ੍ਹ juice, ਤੁਹਾਨੂੰ ਉਹ ਵੀ ਦਿਖਾਉਂਦੇ ਆ। ਆਹ ਜਿਹੜਾ juice ਲਿਆਂਦਾ ਤੁਹਾਨੂੰ ਉਹ ਵੀ ਦਿਖਾਉਂਦੇ ਆ ਆਪਾਂ, ਉਹਦਾ ਬਣਾ ਕੇ ਤੁਹਾਨੂੰ ਵਿੱਚ ਦਿਖਾਉਂਦੇ ਆ ਆਪਾਂ ਕਿਵੇਂ ਬਣਾਉਣਾ। ਇੱਥੇ ਬਾਹਰ ਰੱਖ ਲਈਏ, ਉੱਥੇ ਬਣਾਉਂਦੇ ਆ, ਤੁਹਾਨੂੰ ਬਣਾ ਕੇ ਦਿਖਾਉਂਦੇ ਆ, ਬਣੇ ਰਹੋ ਮੇਰੇ ਨਾਲ ਜੀ। ਆਹ juice ਜਿਹੜਾ ਆਪਾਂ ਕੱਲ੍ਹ ਲੈ ਕੇ ਆਂਦਾ ਛੋਟਾ ਜਿਹਾ ਇਹ, ਤੁਹਾਨੂੰ ਇਹਦੀ ਅਨਬਾਕਸਿੰਗ ਦਿਖਾਉਂਦੇ। ਵੈਸੇ ਮੈਂ ਕੱਲ੍ਹ ਕੱਢ ਲਿਆ ਸੀ ਇਹ ਚੋਂ। ਆਹ ਇੰਨੇ ਤਰ੍ਹਾਂ ਦਾ ਆਪਾਂ ਇਹ 'ਚੋਂ juice ਬਣਾ ਸਕਦੇ ਹਾਂ, ਜਿਹੜਾ ਉੱਪਰ ਆਪਾਂ ਨੂੰ ਫੋਟੋ ਆਈ ਹੈ, ਇਹਦੀ ਆਪਾਂ ਕਰਦੇ ਅਨਬਾਕਸਿੰਗ ਤੇ ਤੁਹਾਨੂੰ ਮੈਂ ਦਿਖਾਉਣਾ। ਆ ਕੈਮਰਾ ਵਰਗਾ ਥਾ ਬਾਈ।
ਆਹ ਲੱਗੇ ਪ੍ਰੋਜੈਕਟਰ, ਆਹ ਪ੍ਰੋਜੈਕਟਰ, ਆਹ ਦਾ ਸਿਸਟਮ ਜਿਹਾ ਬਸ ਲਾ ਕੇ ਵਿੱਚ ਆਪਾਂ ਇਹਦੇ ਐਂ ਕਰਕੇ ਤੇ ਇੱਥੋਂ ਲੌਕ ਹੋਣਾ ਤੇ ਨੇੜੇ ਦਿਖਾਣਾ ਲਾ ਕੇ। ਆਹ ਲੌਕ, ਸਾਰੀ ਗਲਾਸੀ ਬੜੀ ਸੋਹਣੀ ਜਿਹੀ ਛੋਟੀ ਜਿਹੀ, ਇਹਦੇ ਵਿੱਚ ਆਪਾਂ juice ਕੱਢ ਸਕਦੇ ਹਾਂ। ਤੇ ਆਹ ਦੇਖੋ ਚੱਕਿਆ, ਬੜਾ ਈਜ਼ੀ ਆ ਬਣਾਉਣਾ, ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਬੜਾ ਕਰੀ ਬੰਦ ਕਰਾਂ। ਆਹ ਦੇਖੋ, ਆਪਾਂ ਛਿੱਲ ਕੇ ਤੁਹਾਨੂੰ ਬਣਾ ਕੇ ਵੀ ਦਿਖਾਉਂਦੇ ਹਾਂ। ਤਾਂ ਬਣਾਉਂਦੇ ਹਾਂ, ਬਾਕੀ ਬਾਅਦ ਛਿੱਲਾਂਗੇ ਆਪਾਂ। ਇਧਰੋਂ ਆ ਕੇ ਸਾਹਮਣੇ ਬਣਾ ਦੇਖਿਆ, ਇਧਰੋਂ juice ਉੱਧਰੋਂ ਨਿਕਲਦਾ ਨਾ, ਉੱਧਰੋਂ ਪਾ ਕੇ। ਕੈਮਰਾਮੈਨ ਵੀ ਮਾੜਾ, ਕੈਮਰਾਮੈਨ ਵੀ। ਆ ਦੇਖ, ਹੂੰ, ਕੀ ਬਾਤ ਹੈ, ਆ ਰਿਹਾ ਨਜ਼ਾਰਾ। ਸਟਾਪ ਕਰ ਲਾ, ਸਟਾਪ ਕਰ। ਆਹ ਦੇਖੋ, ਬਣ ਕੇ juice ਆਪਣਾ ਰੈਡੀ। ਘੈਂਟ ਲੱਗਦਾ ਨਾ? ਛੋਟਾ ਜਿਹਾ ਕੰਮ ਆ ਤੇ ਮਿੰਟਾਂ 'ਚ ਬਣਾ ਕੇ ਤੇ ਧੋਣਾ ਬੜਾ ਸੌਖਾ ਇਹਨੂੰ, ਤੇ ਬਣਾ ਕੇ ਆਪਾਂ ਕਰਤਾ ਰੈਡੀ। ਚਲੋ ਇਹਨੂੰ ਪੀਂਦੇ ਹਾਂ ਤੇ ਬਾਅਦ ਚ ਕਰਦੇ ਹਾਂ ਗੱਲ। ਭਾਈ ਆਪਾਂ ਬਾਬਾ ਜੀ ਦੇ ਗਏ ਆ ਮੱਥਾ ਟੇਕਣ ਤੇ ਆਪਾਂ ਬਾਬਾ ਜੀ ਦੇ ਕਰਾਉਣੇ ਤੁਹਾਨੂੰ ਦਰਸ਼ਨ। ਉੱਧਰ ਆਪਾਂ ਲਿਆ ਮੱਥਾ ਟੇਕ ਜੀ ਗਾਇਸ। ਧੰਨ ਧੰਨ ਬਾਬਾ ਰਾਜ ਸਿੰਘ ਸੱਚੇ ਪਾਤਸ਼ਾਹ। ਆਹ ਆਪਣੇ ਬਾਬਾ ਜੀ ਰਾਜ ਸਿੰਘ ਦੀ ਜਗ੍ਹਾ ਜਿੱਥੇ ਆਪਾਂ ਆ ਚੁੱਕੇ ਹਾਂ ਜੀ। ਇੱਥੇ ਆਪਾਂ ਦਰਸ਼ਨ ਮੇਲੇ ਤੁਹਾਡੇ ਕਰਾਉਂਦੇ ਆ। ਸਤਨਾਮ ਸ਼੍ਰੀ ਵਾਹਿਗੁਰੂ ਸੱਚੇ ਪਾਤਸ਼ਾਹ, ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ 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 ਵਾਹਿਗੁਰੂ। ਮੱਥਾ ਟੇਕਦੇ ਹਾਂ ਆਪਾਂ ਜੀ ਤੇ ਬਾਬੇ ਦੀ ਕਰਦੇ ਪਰਿਕਰਮਾ। ਵਾਹਿਗੁਰੂ ਦੀ ਕਿਰਪਾ ਨਾਲ ਮੱਥਾ ਲਿਆ ਟੇਕ ਆਪਾਂ ਜੀ। ਆਪਾਂ ਪਰਿਕਰਮਾ ਸਾਹਿਬ ਕਰਕੇ ਫਿਰ ਆਪਾਂ ਉੱਧਰ ਚੱਲਦੇ ਹਾਂ ਦੂਸਰੇ ਪਾਸੇ, ਤੇ ਸੰਗਤਾਂ ਸੇਵਾ ਕਰਦੀਆਂ ਨੇ। ਵਾਹਿਗੁਰੂ।
ਤੁਹਾਨੂੰ ਦੱਸ ਦਈਏ ਵਾਹਿਗੁਰੂ ਜੀ, ਇੱਥੇ ਆਪਣੇ ਬਾਬਾ ਥਰਾਜ ਸਿੰਘ ਦੀ ਜਗ੍ਹਾ ਤੇ ਮਾਘੀ ਦਾ ਮੇਲਾ ਬਹੁਤ ਭਾਰਾ ਲੱਗਦਾ, ਤੁਸੀਂ ਸਾਰੇ ਜਾਣਦੇ ਹੋ। ਮਾਘੀ ਦਾ ਮੇਲਾ ਤੇ ਆਪਣੇ ਪਿੰਡ ਬਹੁਤ ਮਸ਼ਹੂਰ ਹੈ ਜੀ। ਉਸ ਇਹ ਬਾਬਾ ਥਰਾਜ ਸਿੰਘ ਦੀ ਜਗ੍ਹਾ ਹੈਗੀ ਆ। ਇੱਧਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ ਸੰਗਤਾਂ, ਪਿੰਡ ਵਾਸੀ ਜਿਹੜੇ ਆਪਣੇ ਹੈਗੇ ਉਹ ਸੇਵਾ ਕਰ ਰਹੇ ਨੇ। ਆਹ ਦੇਖੋ ਜੀ, ਆਹ ਲੰਗਰ ਹਾਲ ਬਣਿਆ ਹੋਇਆ, ਜਿੱਥੇ ਬਹਿ ਕੇ ਲੰਗਰ, ਸੌਰੀ ਲੰਗਰ ਪਕਾ ਵੀ ਸਕਦੇ ਤੇ ਇੱਥੇ ਬਹਿ ਕੇ ਛਕ ਵੀ ਲਈ ਨੇ। ਆਹ ਬੀਬੀਆਂ ਲੰਗਰ ਦੀ ਸੇਵਾ ਕਰ ਰਹੀਆਂ ਨੇ ਔਰ ਬਾਬਾ ਜੀ ਹੁਣੀ ਬੈਠੇ ਨੇ, ਬਾਬਾ ਜੀ ਰੇਸ਼ਮ ਸਿੰਘ ਜੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਬਾਬਾ ਜੀ ਦਰਸ਼ਨ ਕਰਕੇ ਬਹੁਤ ਵਧੀਆ ਲੱਗਿਆ ਹੋਊਗਾ। ਤੇ ਚਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬੁਲਾਉਂਦਾ ਕਰ ਰਹੇ ਹਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।